ਅੰਮਨ ਦੀ ਕੋਹਾ ਹਸਪੀਟਲ ਦੇ ਵਿੱਚ ਖੜੇ ਮੇਰੇ ਨਾਲ ਅੰਮਨ ਸਾਹਿਬ ਦੇ ਪੁਲਿਸ ਅਫਸਰ ਜੀ ਜੀ ਤੇ ਲੋਹ ਸਾਬ ਔਰ ਦੂਸਰੇ ਸਾਰੇ ਪੁਲਿਸ ਅਫਸਰ ਜਿਹੜੇ ਮੇਰੇ ਨਾਲ ਨੇ ਜਿੱਦਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਬੀਤੇ ਕੱਲ ਰਾਤੀ ਮਾਈਕ ਖਲੇ ਕਰ ਲੋ ਵੇਸਕੇ ਪਹਾੜੇ ਦੇ ਵਿੱਚ ਸਾਡੀ ਐਸ ਐਚਓ ਬਹੁਤ ਬਹਾਦਰ ਐ ਐਸ ਐਚਓ ਆਮਨ ਜੋ ਤੋਦਾ ਕਾਰਡ ਜਿਹੜਾ ਉਹਦਾ ਕੰਮ ਜਿਹੜਾ ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਆ ਬਹੁਤ ਬਹਾਦੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਸੀਗੀ ਤੇ ਤਵੇਬਕੇ ਦੇ ਅੱਗੇ ਇੱਕ ਮੂਦਲ ਪਿੰਡ ਹੈ ਉੱਥੇ ਸ਼ਬਾਬ ਦੇ ਹੱਥੇ ਦੇ ਬਾਅਦ ਉਸ ਬੰਦੇ ਦਾ ਝਗੜਾ ਹੋ ਗਿਆ ਪੁੱਚ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਲਈ ਮੌਕੇ ਤੇ ਚਲੇ ਗਏ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਘਰ ਪਏ ਉਹ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋੜੀਆਂ ਚਾਹੀਦੀਆਂ ਜਿੱਦਾਂ ਦੀ ਅਮਜੋਤ ਮੈਨੂੰ ਨੇ ਦੱਸਿਆ ਕਿ ਉਹ ਕਿੰਨਾ ਚੇਰ ਗੁੰਡਿਆਂ ਦੇ ਨਾਲ ਜਿਹੜੀ ਉਹ ਕੁਲਦੀ ਰਹੀ ਹੈ ਉਹ ਤੇ ਗੁੰਡਿਆਂ ਨੂੰ ਉਹਨੇ ਪੂਦਾ ਫੜ ਦੀ ਕੋਸ਼ਿਸ਼ ਕੀਤੀ ਪਰ ਗੁੰਡੇ ਕਿਉਂਕਿ ਜਾਦੀ ਗਿੰਤੀ ਦੇ ਵੈਸੀਗੇ ਉਹਨਾਂ ਦੇ ਉਹਦੇ ਸਿਰ 'ਤੇ ਸੱਟਾਂ ਲਾਈਆਂ ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ ਸੋ ਮੈਂ ਆਪਣੇ ਮਾਜੋਬ ਮੁੱਖ ਮੰਤਰੀ ਸਦਾ ਭਗਵਾਨ ਸਿੰਘ ਮਾਨ ਜੀ ਵੱਲੋਂ ਅਮਨ ਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰਦੀ ਹੈ ਸਾਡੇ ਕਿਸੇ ਮੁਲਾਜ਼ਮ ਤੇ ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਹੈ ਜੇ ਉਹਦੇ ਨਾਲ ਕੋਈ ਉਹਨੂੰ ਆਂਚ ਆਉਂਦੀ ਹੈ ਜੀ ਕਿ ਅਸੀਂ ਉਹਦੇ ਨਾਲ ਟਟਾਨ ਦੀ ਤਰ੍ਹਾਂ ਜਿਹੜੇ ਖੜੇ ਆ ਜੀ ਉਹ ਮੈਂ ਉਹਦਾ ਸਨਮਾਨ ਵੀ ਕਰਕੇ ਆਂ ਸਾਲ ਦੇ ਨਾਲ ਔਰ ਇੱਕ ਸੰਸਾ 72 ਦੇ ਕੇ ਆਇਆ ਹਾਂ ਬਾਰ ਸਾਹਿਬ ਜੀ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ ਬਹਾਦਰੀ ਦਾ ਪੁਸਕਾਰ ਜਿਹੜਾ ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਦੇ ਅਮਨ ਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ ਬਹੁਤ ਮੈਂ ਇਨਾਮ ਦੇ ਵਜੋਂ ਆਪਣੇ ਟੈਰੀ ਫੰਡ ਚੋਂ 52000 ਭੇਜਿਆ ਵੀ ਜਿਹੜਾ ਉਹ ਅਮਨ ਜੋਤ ਨੂੰ ਦਿੱਤਾ ਕਿ ਸਾਡੇ ਮਲਾਜ਼ਮ ਦੇ ਸਾਡੀ ਪੁਲਿਸ ਜਿਹੜੀ ਉਹ ਹੌਸਲੇ ਦੇ ਨਾਲ ਦਲੇਰੀ ਦੇ ਨਾਲ ਇਸੇ ਤਰ੍ਹਾਂ ਹੀ ਜਿੱਦਾਂ ਅਮਨਜੋਤ ਨੇ ਵਕਤੀ ਲੜਾਈ ਲੜੀ ਐ ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਐ ਜਿਹੜੇ ਕੋਈ ਬੈਡ ਐਲੀਮੈਂਟ ਐ ਗੁੰਡੇ ਆ ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ ਉਹ ਸਿੱਧਾਂ ਦੀ ਸਮਾਜ ਉਦੋਂ ਦੀ ਤੱਤ ਜਿਹੜੇ ਆ ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾਂ ਵਕਤੀ ਅਮਨਜੋਤ ਨੇ ਲੜੀ ਆ ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣ ਆਂ ਫਿਰ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਐ ਹੱਥਾਂ ਤਾਂ ਦੀ ਮੋਦੀ ਮਤ ਕਰਾਂਗੇ ਉਦੋਂ ਕਬਦੌਉ ਦੀ ਲੋੜ ਦੀ ਪਾਸ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ ਸਾਡੀ ਤਿਆਰਗੀ ਹੈ ਉਹ ਬੜੇ ਬਿਲਕੁਲ ਠੀਕ ਹੈ ਚੜ੍ਹਦੀ ਕਲਾ ਚ ਉਹ ਕਹਿੰਦੀ ਕਿ ਸਾਦ ਮੈਂ ਆਪਣੀ ਡਿਊਟੀ ਕੀਤੀ ਹੈ ਕੋਈ ਗੱਲ ਨਹੀਂ ਹਾਂਜੀ ਉਹ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇਦਾਂ ਇਦਾਂ ਦੇ ਜਿਹੜੇ ਸਾਡੇ ਵਾਅਦ ਮਲਾਜਮ ਦੇ ਉਹਨੇ ਨਹੀਂ ਸਾਡੀ ਪੰਜਾਬ ਪੁਲਿਸ ਦਾ ਨਾਮ ਜਿਹੜਾ ਉੱਚਾ ਕੀਤਾ ਉਹ ਮੈਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਅਗਰ ਉੱਪਰ ਸਰ ਜੋ ਜਿਸ ਤਰੀਕੇ ਨਾਲ ਹਮਲਾ ਹੋਇਆ ਉਹਨੇ ਕਿਹਾ ਕਿ ਤੁਸੀਂ ਪੁਲਿਸ ਵਾਲੀ ਐ ਅਸੀਂ ਤੁਹਾਨੂੰ ਵੇਖ ਲਾਂਗੇ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਦੇ ਮੁਲਾਜ਼ਮ ਐ ਕਾਦੀ ਉਹਨਾਂ ਨੇ ਇਸ ਤਰ੍ਹਾਂ ਕੀਤਾ ਅਸੀਂ ਸਾਇਦ ਉਹ ਸ਼ਰਾਬੀ ਵੀ ਸ਼ਰਾਬ ਪੀਤੀ ਉਹਨਾਂ ਨੇ ਜਿਹੜਾ ਮੇਨ ਮੁਲਜ਼ਮ ਹੈ ਜਿੰਨੇ ਅਟੈਕ ਕੀਤਾ ਉਹਨੂੰ ਰਾਤੀ ਸਾਡੀ ਪੁਲਿਸ ਨੇ ਜਿਹੜਾ ਫੜਿਆ ਸਾਡੀ ਦਾਤ ਸਰਚ ਕਰਕੇ ਉਹ ਜਿਹੜਾ ਕੋ ਬਾਕੀ ਦੋਸ਼ੀ ਵੀ ਆ ਉਹਦੀ ਵੀ ਅਸੀਂ ਪਾਲ ਕਰਦੇ ਜਿਹੜਾ ਜਿਹੜਾ ਵੀ ਬੰਦਾ ਸਾਡੀ ਫੌਜ ਦੇ ਉੱਤੇ ਅਟੈਕ ਕਰਦੇ ਸ਼ਬਦ ਹੋਊਗਾ ਉਹਦੇ ਉਤੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ ਤੁਹਾਡਾ ਡਰ ਮੁੱਕ ਗਿਆ ਸੀ ਉਹਨਾਂ ਦੇ ਅੰਦਰ ਜਿਸ ਤਰੀਕੇ ਨਾਲ ਜਦੋਂ ਬੰਦਾ ਨਸ਼ੇ 'ਚ ਹੁੰਦਾ ਜੀ ਉਦੋਂ ਕੋਈ ਗਲਤੀ ਕਰ ਦਿੰਦਾ ਉਹ ਬੰਦੇ ਨਸ਼ੇ 'ਚ ਹੀ ਰਹਤੀ ਸ਼ਰਾਬ ਪੀਤੀ ਹੋ ਜਾਂਦੇ ਉਹ ਸ਼ਰਾਬ ਸ਼ਰਾਬ ਵਾਲੇ ਹੱਥੇ ਦੇ ਬਾਅਦ ਲੜਾਈ ਝਗੜਾ ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੌਜ ਕੋਈ ਉੱਥੇ ਕਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਭਾਦੀ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਜੇ ਅਮਨਜੋਤ ਨਾ ਜਾਂਦੀ ਤਾਂ ਹੋ ਸਕਦਾ ਕੁਝ ਲੜ ਕੇ ਆਪਣਾ ਜਿਆਦਾ ਨਿਕਸਾਤ ਕਰਤੋ ਸਾਬ ਜਿਵੇਂ ਤੁਸੀਂ ਫਰੂਟ ਲਈ ਢਾਕ ਕੀਤਾ ਗਿਆ ਇਹ ਕਿੰਨੇ ਕਿਵੇਂ ਵਿਗਦੇ ਹੋ ਨਹੀਂ ਕੋਈ ਫਰੂਟ ਲਈ ਕੋਈ ਨਹੀਂ ਜਿਹੜੇ ਔਰ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ ਚ ਸਮਝੀ ਜਾਂਦੀ ਸ਼ਰਮਔਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸੜੀਆਂ ਮਾਵਾ ਭੈਣਾ ਤੇ ਬੱਲੇ ਤੇੜਾ ਜਿਹਾ ਅਟੈਕ ਕਰਦੇ ਉਹਨਾਂ ਨੂੰ ਸਮਝ ਨਹੀਂ ਗਈ ਅੱਜ ਆਪ ਤੇ ਜਿਹੜੀ ਕਿੱਥੇ ਪਹੁੰਚ ਗਈ ਹੈ ਅੱਜ ਸਾਡੀਆਂ ਧੀਆ ਪਾਇਲਟ ਬਣ ਕੇ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਐ ਅਸਲਾਹ ਤੇ ਐਲ ਐਮ ਜੀ ਲੈ ਕੇ ਬੀ ਐਸਐਫ ਦੇ ਵਿੱਚ ਸੀਐਸਪੀ ਦੇ ਵਿੱਚ ਖੜੀਆਂ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕੱਲ ਐਸਐਸਪੀ ਲੱਗੇ ਕਿੰਨੀਆਂ ਸਾਡੀਆਂ ਧੀਆ ਜਿਹੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਜੀ ਬਣੀਆਂ ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇੰਦਾ ਦਾ ਕਾਰਵਾਈ ਕਰਦੇ ਆ ਸਾਡੀਆਂ ਧੀਆਂ ਦਾ ਇਸ ਵੇਲੇ ਸਮਾਜ ਦੇ ਵਿੱਚ ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ। ਬਿਲਕੁਲ ਅਸੀਂ ਸਭ ਕਹੋ ਜੀ ਸਾਡੀ ਫੌਜ ਰੋਹ ਜੀ ਲੜਦੀ ਹੈ। ਰੋਹ ਜੀ ਆਪ ਦੀ ਡੇ ਪੰਜਾਬ ਪੁਲਿਸ ਇੰਦੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਚ ਲਾਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ